300-300 ਹੈ, 300-300 ਸੂਟ ਆ ਜੀ ਸਾਰਾ ਜਿਹੜਾ ਪਿਆ। ਠੀਕ ਆ ਵੀ। ਕੱਪੜੇ ਦੀ ਬਾਈ ਕਹਿੰਦਾ ਗਾਰੰਟੀ ਆ ਪੂਰੀ। ਠੀਕ ਆ, ਇੱਧਰ ਦੇਖੋ।
2.25 ਮੀਟਰ।
2.25 ਮੀਟਰ ਦਾ ਦੁਪੱਟਾ ਹੀ ਮਿਲ ਜੂਗਾ। ਦੁਪੱਟੇ ਦਾ ਕੀ ਰੇਟ ਆ ਜੀ?
150 ਦੋ।
150। 200 ਵਾਲਾ ਦਿਖਾ ਦਿੰਦੇ ਆ ਤੁਹਾਨੂੰ, 200 ਵਾਲਾ ਦੁਪੱਟਾ ਦਿਖਾ ਦਿੰਦੇ ਆ। ਕਢਾਈ ਵਾਲਾ 200 ਦਾ।
ਦੁਪੱਟੇ 100 ਰੁਪਏ ਦਾ ਪੀਸ ਵੀ ਹੈ, 150 ਦਾ ਵੀ ਹੈ, 150 ਦੇ ਦੋ ਵਾਲੇ।
150 ਦੇ ਦੋ ਵੀ ਠੀਕ ਆ ਜੀ। ਲਓ ਜੀ ਦੁਪੱਟਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਵਿੱਚ ਹਰ ਇੱਕ ਐਤਵਾਰ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਆ। ਤੁਹਾਨੂੰ ਸਾਰੀ ਆਪਾਂ ਇਹ ਸੇਲ ਦਿਖਾਵਾਂਗੇ। ਇਹ ਸੇਲ ਕਿੱਥੇ ਲੱਗਦੀ ਆ, ਤੁਹਾਨੂੰ ਸਾਰਾ ਆਪਾਂ ਐਡਰੈਸ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਤੁਹਾਨੂੰ ਸਾਰਾ ਇਹ ਸੇਲ ਦਾ ਆਪਾਂ ਕੱਪੜਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਕਿੱਥੇ ਸੇਲ ਲੱਗਦੀ ਆ, ਸਾਰਾ ਐਡਰੈਸ ਵੀ ਤੁਹਾਨੂੰ ਆਪਾਂ ਦੱਸਾਂਗੇ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਸਾਹਮਣੇ ਆਪਣੇ ਬਿਲਕੁਲ ਸੇਲ ਲੱਗੀ ਹੋਈ ਹੈ ਕੱਪੜਿਆਂ ਦੀ। ਇੱਥੇ ਜਿਵੇਂ ਤੁਹਾਨੂੰ ਬੱਚੇ ਵਾਲੇ ਕੱਪੜੇ ਮਿਲ ਜਾਣਗੇ, ਬੱਚਿਆਂ ਵਾਲੇ ਕੱਪੜੇ ਪਏ ਨੇ ਜਿਵੇਂ, ਤੇ ਬਾਕੀ ਇਦਾਂ ਦਾ ਸਮਾਨ ਮਿਲ ਜੂਗਾ ਤੇ ਕਾਫੀ ਵੱਡੀ ਇਹ ਸੇਲ ਹੁੰਦੀ ਆ। ਇਸ ਵਾਰ ਸਾਰੀ ਤੁਹਾਨੂੰ ਆਪਾਂ ਸੇਲ ਦਿਖਾਵਾਂਗੇ। ਬਾਕੀ ਜਿਵੇਂ ਆਹ ਚੂੜੀਆਂ ਪਈਆਂ ਨੇ, ਤੁਹਾਨੂੰ ਚੂੜੀਆਂ ਵੀ ਮਿਲ ਜਾਣਗੀਆਂ ਸਾਰੀਆਂ। ਕੀ ਰੇਟ ਆ ਜੀ ਚੂੜੀਆਂ ਦਾ? ਬਾਕੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਕੀ ਰੇਟ ਆ ਜੀ ਇਹਨਾਂ ਦਾ?
40 ਰੁਪਏ ਦਰਜਨ।
40 ਰੁਪਏ ਦਰਜਨ ਆ ਜੀ। ਤੇ ਆਪਾਂ ਤੁਹਾਨੂੰ ਐਡਰੈਸ ਦੱਸਾਂਗੇ, ਸਾਰੀ ਇਹ ਸੇਲ ਕਿੱਥੇ ਲੱਗਦੀ ਆ, ਸਾਰੀ ਤੁਹਾਨੂੰ ਆਪਾਂ ਦੱਸਾਂਗੇ। ਤੇ ਬਾਕੀ ਕਾਫੀ ਵੱਡੀ ਇਹ ਸੇਲ ਹੁੰਦੀ ਆ ਮਲੇਰਕੋਟਲੇ ਦੀ। ਤੇ ਜਿਵੇਂ ਚੂੜੀਆਂ ਅੱਗੇ ਹੋਰ ਆ ਗਈਆਂ, ਜਿਵੇਂ ਬਾਈ ਦੱਸਿਆ ਕਿ 40 ਰੁਪਏ ਦਰਜਨ। ਤੇ ਕੀ ਰੇਟ ਆ ਜੀ ਚੂੜੀਆਂ ਦਾ? 25 ਰੁਪਏ ਜੀ ਦਰਜਨ ਜੀ। ਇਹ ਬਾਈ ਕਹਿੰਦਾ 25 ਰੁਪਏ ਦਰਜਨ। ਲਓ ਜੀ, ਬਾਕੀ ਅੱਗੇ ਚੱਪਲਾਂ ਵਗੈਰਾ ਤੁਹਾਨੂੰ ਮਿਲ ਜਾਣਗੀਆਂ, ਚੱਪਲਾਂ ਪਈਆਂ ਨੇ ਜਿਵੇਂ। ਬਾਕੀ ਕੱਪੜੇ ਤੁਹਾਨੂੰ ਕਾਫੀ ਇੱਥੋਂ ਮਿਲ ਜਾਣਗੇ, ਜਿਵੇਂ ਲੋਅਰਾਂ ਪਈਆਂ ਨੇ ਜਾਂ ਲੋਅਰਾਂ ਦੇਖ ਸਕਦੇ ਹੋ, ਲੋਅਰਾਂ ਹੋ ਗਈਆਂ, ਜਿਵੇਂ ਟੀ-ਸ਼ਰਟਾਂ ਹੋ ਗਈਆਂ। ਬਾਕੀ ਹੋਰ ਵੀ ਕੱਪੜੇ ਕਾਫੀ ਤੁਹਾਨੂੰ ਇਹ ਸੇਲ ਦੇ ਵਿੱਚ ਮਿਲ ਜੂਗਾ। ਲੋਅਰਾਂ ਪਈਆਂ ਨੇ ਜਿਵੇਂ। ਬਾਕੀ ਟੀ-ਸ਼ਰਟ, ਵੀਰੇ ਕੀ ਰੇਟ ਆ ਟੀ-ਸ਼ਰਟ ਦਾ? 150, 150 ਦੀ ਟੀ-ਸ਼ਰਟ ਆ ਜੀ। ਤੇ ਬਾਕੀ ਤੁਹਾਨੂੰ ਅੱਗੇ ਸੂਟ ਵੀ ਦਿਖਾਉਂਦੇ ਆ, ਸੂਟ ਵੀ ਕਾਫੀ ਹੁੰਦੇ ਨੇ ਸੇਲ ਦੇ ਵਿੱਚ। ਬਾਕੀ ਲੋਅਰਾਂ ਦੇਖੋ, ਲੋਅਰਾਂ ਕੇ ਬਾਈ ਕੋਲ ਕਿੰਨੀਆਂ ਪਈਆਂ। ਲੋਅਰ ਦਾ ਕੀ ਰੇਟ ਆ ਜੀ ਲੋਅਰ ਦਾ? ਲੋਅਰ ਬਾਈ ਕਹਿੰਦਾ 150 ਵੀ ਆ, 250 ਵੀ ਆ। ਤੇ ਬਾਕੀ ਤੁਸੀਂ ਆ ਸਕਦੇ ਹੋ। ਤੇ ਇਹ ਸੇਲ ਮਲੇਰਕੋਟਲੇ ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਲੱਗਦੀ ਆ। ਬਾਕੀ ਪਲਾਸਟਿਕ ਦਾ ਸਮਾਨ ਵੀ ਤੁਹਾਨੂੰ ਇਹ ਸੇਲ ਦੇ ਵਿੱਚ ਮਿਲ ਜੂਗਾ, ਜਿਵੇਂ ਕੱਪ ਵਗੈਰਾ ਹੋ ਗਏ ਆ, ਦੇਖੋ ਕੱਪ ਪਏ ਨੇ, ਕੱਪ ਹੋ ਗਏ, ਜਿਵੇਂ ਚਾਹ ਪੂਣੀਆਂ ਹੋ ਗਈਆਂ ਸਾਰੀਆਂ, ਜਿਵੇਂ ਆਹ ਬੋਹੀਏ ਹੋ ਗਏ ਆਹ, ਠੀਕ ਆ ਜੀ। ਇਹ ਤੁਹਾਨੂੰ ਸਾਰਾ ਪਲਾਸਟਿਕ ਦਾ ਸਮਾਨ ਇੱਥੋਂ ਮਿਲ ਜੂਗਾ। ਕੀ ਰੇਟ ਆ ਜੀ ਬਾਈ ਇਹਨਾਂ ਦਾ? ਇਹ ਸਾਰਾ 10 ਰੁਪਏ ਸੇਲ ਆ ਬਾਈ ਕਹਿੰਦਾ। ਲਓ ਜੀ, ਆਹ ਸਾਰਾ ਤੁਹਾਨੂੰ 10 ਰੁਪਏ ਮਿਲ ਜੂ ਇੱਥੋਂ। ਬਾਕੀ ਅੱਗੇ ਟੀ-ਸ਼ਰਟਾਂ ਹੋ ਗਈਆਂ, ਜਿਵੇਂ ਟੀ-ਸ਼ਰਟਾਂ ਮਿਲ ਜਾਣਗੀਆਂ, ਲੋਅਰਾਂ ਮਿਲ ਜਾਣਗੀਆਂ। ਆਹ ਟੀ-ਸ਼ਰਟਾਂ ਪਈਆਂ ਨੇ ਜਿਵੇਂ, ਠੀਕ ਆ ਜੀ। ਤੇ ਅੱਗੇ ਅੱਗੋਂ ਅੱਗੇ ਆ ਗਏ ਸੂਟ ਆ ਗਏ, ਬਾਕੀ ਤੁਹਾਨੂੰ ਸੂਟ ਵੀ ਇੱਥੋਂ ਮਿਲ ਜਾਣਗੇ ਤੇ ਦੁਪੱਟੇ ਵੀ ਮਿਲ ਜਾਣਗੇ। ਦੁਪੱਟੇ ਪਏ ਨੇ ਜਿਵੇਂ, ਤੇ ਦੁਪੱਟੇ ਤੁਸੀਂ ਦੇਖ ਸਕਦੇ ਹੋ ਕਿੰਨੇ ਕਲਰ ਪਏ ਨੇ। ਕਾਫੀ ਦੁਪੱਟਾ ਇਸ ਸੇਲ ਦੇ ਵਿੱਚ ਤੁਹਾਨੂੰ ਮਿਲ ਜੂ, ਕਾਫੀ ਕੱਪੜੇ ਤੁਹਾਨੂੰ ਇੱਥੋਂ ਮਿਲ ਜਾਣਗੇ। ਜਿਵੇਂ ਆਹ ਸੂਟ ਪਏ ਨੇ, ਕੀ ਰੇਟ ਆ ਜੀ ਸੂਟਾਂ ਦਾ?
ਆਹ 250 ਰੁਪਏ ਸੇਲ।
ਆਹ 250 ਰੁਪਏ ਦੀ ਸੇਲ ਆ ਜੀ।
ਤੇ ਮੈਨੂੰ ਪਹਿਲਾਂ ਹੀ ਦੱਸਤਾ ਵੀ ਇਹ ਸੇਲ ਹਰ ਇੱਕ ਐਤਵਾਰ ਨੂੰ ਲੱਗਦੀ ਆ, ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਸੇਲ ਲੱਗਦੀ ਹੈ। ਤੇ ਇੱਥੇ ਤੁਹਾਨੂੰ 250 ਤੋਂ ਸਟਾਰਟ ਹੋ ਜੂਗਾ, ਸੂਟ ਮਿਲ ਜੂਗਾ। ਬਾਕੀ ਉਹਦੇ ਉੱਪਰ ਵੀ ਹੋਣਗੇ, 250 ਵੱਧ ਵੀ ਹੋਣਗੇ ਜੀ।
ਆਹ 300 ਵਾਲੇ ਨੇ, ਆਹ 200 ਨੇ, 200 ਦੀ ਉਹ ਚੁੰਨੀ ਆ 200 ਰੁਪਏ ਦੀ ਉੱਪਰ।
ਆਹ 300, ਆਹ 300। ਠੀਕ ਆ ਜੀ। ਆਹ ਕਿਹੜੀ ਚਾ ਉੱਪਰਲੀ 400 ਦੀ ਹੈ ਜੀ।
ਚੁੰਨੀ ਜਿਹੜੀ 4-400 ਦੀ ਹੁੰਦੀ ਹੈ।
ਲਓ ਵੀ, ਆਹ 200 ਦੀਆਂ ਬਾਈ ਕਹਿੰਦਾ।
ਆਹ 200 ਵਾਲੀ ਹੈ।
ਲਓ ਵੀ, ਐਵੇਂ ਤੁਹਾਨੂੰ ਇੱਥੇ ਕੱਪੜਾ ਮਿਲ ਜੂਗਾ। ਕਾਫੀ ਵੱਡੀ ਇਹ ਸੇਲ ਹੁੰਦੀ ਆ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਦਿਖਾਉਂਦੇ ਆ ਤੁਹਾਨੂੰ। ਬਾਕੀ ਚੱਪਲਾਂ ਹੋ ਗਈਆਂ, ਜਿਵੇਂ ਚੱਪਲਾਂ ਮਿਲ ਜਾਣਗੀਆਂ। ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਇਹ ਸੇਲ ਦੇ ਵਿੱਚ ਮਿਲ ਜੂ। ਬਾਕੀ ਤੁਹਾਨੂੰ ਘਰੇਲੂ ਸਮਾਨ ਵੀ ਮਿਲ ਜੂ, ਜਿਵੇਂ ਰਸੋਈ ਦਾ ਹੋ ਗਿਆ। ਜਿਵੇਂ ਆਹ ਦੇਖੋ ਸਾਰਾ ਸਮਾਨ। ਕੀ ਰੇਟ ਆ ਬਾਈ ਜੀ ਇਹਨਾਂ ਦਾ? ਕਿਸੇ ਵੀ ਚੀਜ਼ ਦਾ ਕੀ ਰੇਟ ਆ, ਕਿੰਨੇ ਸਟਾਰਟ ਹੋ ਜਾਂਦੀ?
20 ਰੁਪਏ ਸਟਾਰਟ
20 ਰੁਪਏ ਤੋਂ ਬਾਈ ਕਹਿੰਦਾ ਸਟਾਰਟ ਹੋ ਜਾਂਦੀ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਚੀਜ਼ ਲੈਣੀ ਹੈ ਜਿਵੇਂ ਅੱਗੇ ਲੈ ਸਕਦੇ ਹੋ। ਬਾਕੀ ਆ ਚੱਪਲਾਂ ਆ ਗਈਆਂ ਅੱਗੋਂ ਅੱਗੇ, ਤੇ ਆਹ ਵੀ ਅੱਗੋਂ ਅੱਗੇ ਚੱਪਲਾਂ ਆ ਗਈਆਂ ਜੀ। ਲਓ, ਤੇ ਕਾਫੀ ਵੱਡੀ ਇਹ ਸੇਲ ਲੱਗਦੀ ਹੈ। ਬੱਚਿਆਂ ਵਾਲੇ ਸੈਂਡਲ ਹੋ ਗਏ ਜਿਵੇਂ, ਇਹ ਵੀ ਤੁਹਾਨੂੰ ਮਿਲ ਜਾਣਗੇ। ਬਾਕੀ ਚੱਪਲਾਂ ਹੋ ਗਈਆਂ ਜਿਵੇਂ, ਇਹ ਵੀ ਮਿਲ ਜਾਣਗੀਆਂ। ਬਾਕੀ ਆਹ ਦੇਖੋ ਸਾਰੇ ਚੱਪਲਾਂ ਦੇ ਡਿਜ਼ਾਈਨ ਨਵੇਂ, ਸਾਰਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲ ਜੂ। ਬਾਕੀ ਲੋਅਰਾਂ ਹੋ ਗਈਆਂ, ਲੋਅਰਾਂ ਮਿਲ ਜਾਣਗੀਆਂ। ਟੀ ਸ਼ਰਟਾਂ ਹੋ ਗਈਆਂ ਜਿਵੇਂ ਬੱਚਿਆਂ ਦੀਆਂ ਲੋਅਰਾਂ ਹੋ ਗਈਆਂ, ਬੱਚਿਆਂ ਦੇ ਕੱਪੜੇ ਹੋ ਗਏ, ਤੁਹਾਨੂੰ ਸਾਰੇ ਇੱਥੋਂ ਮਿਲ ਜਾਣਗੇ। ਤੇ ਸਾਹਮਣੇ ਤੁਸੀਂ ਕੁਆਂਟੀਟੀ ਦੇਖ ਸਕਦੇ ਹੋ ਲੋਅਰਾਂ ਦੀ ਕਿੰਨੀ ਜ਼ਿਆਦਾ ਆ। ਤੇ ਬਾਕੀ ਤੁਹਾਨੂੰ ਇੱਥੋਂ ਚੂੜਾ ਵਗੈਰਾ ਵੀ ਮਿਲ ਜੂਗਾ, ਜਿਵੇਂ ਆਹ ਚੂੜਾ ਪਿਆ ਤੇ ਤੁਹਾਨੂੰ ਇਹ ਵੀ ਮਿਲ ਜੂਗਾ ਸਾਰਾ। ਲਓ ਵੀ, ਅਲੱਗ-ਅਲੱਗ ਕਲਰ ਮਿਲ ਜੂਗਾ, ਜਿਵੇਂ ਅਲੱਗ-ਅਲੱਗ ਕਲਰ ਪਿਆ ਸਾਰਾ ਤੁਹਾਨੂੰ ਇਹ ਵੀ ਇਹ ਸੇਲ ਦੇ ਵਿੱਚੋਂ ਮਿਲ ਜੂਗਾ ਜੀ। ਸਾਰਾ ਅਲੱਗ-ਅਲੱਗ ਕਲਰ ਪਿਆ ਇਹਨਾਂ ਕੋਲੇ, ਤੁਸੀਂ ਆ ਕੇ ਲੈ ਸਕਦੇ ਹੋ। ਤੇ ਕਾਫੀ ਵੱਡੀ ਇਹ ਸੇਲ ਆ ਮਲੇਰਕੋਟਲੇ ਦੀ। ਤੇ ਬਾਕੀ ਪਲਾਸਟਰ ਦਾ ਸਮਾਨ ਫੇਰ ਅੱਗੇ ਆ ਗਿਆ, ਤੁਹਾਨੂੰ ਪਲਾਸਟਰ ਦਾ ਸਮਾਨ ਮਿਲ ਜੂ। ਤੇ 10 ਰੁਪਏ ਬਾਈ ਕਹਿੰਦਾ। ਲਓ ਵੀ, ਤੁਸੀਂ ਆ ਕੇ 10 ਰੁਪਏ ਦਾ ਲੈ ਸਕਦੇ ਹੋ। ਬਾਕੀ ਦੁਪੱਟੇ ਆ ਗਏ, ਤੇ ਆਹ ਦੁਪੱਟੇ ਪਏ ਨੇ ਅੱਗੇ, ਤੁਹਾਨੂੰ ਦੁਪੱਟੇ ਦਿਖਾਉਣੇ ਆ। ਲਓ ਜੀ, ਦੁਪੱਟਿਆਂ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਆ। ਬਾਕੀ ਆ ਕੱਪੜਾ ਪਿਆ ਸਾਰਾ। ਲਓ ਜੀ, ਕੀ ਰੇਟ ਆ ਜੀ?
ਲੋਨ।
ਅੱਛਾ ਜੀ, ਕੀ ਰੇਟ ਆ ਜੀ ਇਹਨਾਂ ਦਾ ਵੈਸੇ?
40 ਰੁਪਏ ਦਾ।
40 ਰੁਪਏ ਮੀਟਰ ਆ ਜੀ। ਬਾਕੀ ਦੁਪੱਟੇ ਜੀ?
ਦੁਪੱਟੇ 100 ਰੁਪਏ ਦਾ ਪੀਸ ਵੀ ਹੈ, 150 ਦਾ ਵੀ ਹੈ, 150 ਦੇ ਦੋ ਵਾਲੇ।
150 ਦੇ ਦੋ ਵੀ ਠੀਕ ਆ ਜੀ। ਲਓ ਜੀ, ਦੁਪੱਟੇ ਬਾਬਾ ਕਹਿੰਦਾ 150 ਦੇ ਦੋ ਵੀ ਨੇ, 100 ਰੁਪਏ ਦਾ ਵੀ ਹੈਗਾ। ਬਾਕੀ ਆ ਲੋਨ ਆ। ਤੇ ਬਾਕੀ ਅੱਗੇ ਆ ਸ਼ਰਟਾਂ ਆ ਗਈਆਂ, ਜਿਵੇਂ ਸ਼ਰਟਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਲਓ ਜੀ, ਬਾਕੀ ਦੁਪੱਟੇ ਪਏ ਆ ਤੇ ਆਹ ਸ਼ਰਟਾਂ ਪਈਆਂ ਨੇ, ਤੇ ਬਾਕੀ ਲੋਅਰਾਂ ਪਈਆਂ ਨੇ, ਤੇ ਬਾਕੀ ਆਹ ਸ਼ਰਟਾਂ ਪਈਆਂ ਨੇ ਹੋਰ। ਤੇ ਆਹ ਪਏ ਨੇ ਸੂਟ। ਸੂਟ ਆਪਾਂ ਬਾਈ ਨੂੰ ਪੁੱਛ ਲੈਂਦੇ ਆ, ਕੀ ਰੇਟ ਆ ਵੀਰੇ ਸੂਟਾਂ ਦਾ?
ਸੂਟ ਬਾਈ 250-250 ਦੇ ਨੇ ਸਾਰੇ।
250-250 ਦੇ ਬਾਈ ਕਹਿੰਦਾ ਸੂਟ ਨੇ।
ਜਿਹੜਾ ਮਰਜ਼ੀ ਲੈ ਲਓ, 250-250
ਜਿਹੜਾ ਬਾਈ ਕਹਿੰਦਾ ਮਰਜ਼ੀ ਸੂਟ ਲੈ ਲਿਓ।
ਮੈਚਿੰਗ ਵੀ ਮਿਲ ਜਾਣਗੇ, ਆਲ ਓਵਰ।
ਮੈਚਿੰਗ ਹੀ ਮਿਲ ਜੂ ਬਾਈ ਕਹਿੰਦਾ, ਆਲ ਓਵਰ ਵੀ ਮਿਲ ਜਾਣਗੇ। ਲਓ ਵੀ, ਲਓ ਜੀ,
ਇਹ ਸੂਟ ਆ ਜੀ।
ਠੀਕ ਆ ਜੀ। 250 ਦਾ ਜੀ, 250 ਦਾ ਜਿਹੜਾ ਮਰਜ਼ੀ।
ਹਾਂ ਜੀ ਹਾਂ, ਜਿਹੜਾ ਮਰਜ਼ੀ 2-5 ਮੀਟਰ ਕੱਟ ਹੋ।
ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਲਿਓ 250 ਦਾ।
ਔਰ ਚੁੰਨੀਆਂ 150 ਦੇ।
ਚੁੰਨੀਆਂ 150 ਦੀਆਂ ਦੋ ਬਾਈ ਕਹਿੰਦਾ। ਲਓ ਵੀ, ਚੁੰਨੀਆਂ 150 ਦੀਆਂ ਦੋ। ਤੇ ਚੁੰਨੀ ਦੇਖੋ, ਲਓ ਵੀ। ਤੇ ਕੱਪੜਾ ਕਾਫੀ ਸੇਲ ਦੇ ਵਿੱਚ ਹੁੰਦਾ, ਤੁਸੀਂ ਆ ਕੇ ਦੇਖ ਸਕਦੇ ਹੋ। ਕਾਫੀ ਵੱਡੀ ਇਹ ਸੇਲ ਹੁੰਦੀ ਆ, ਹਰ ਇੱਕ ਐਤਵਾਰ ਨੂੰ ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਲੱਗਦੀ ਆ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਤਾ ਸਾਰਾ। ਤੇ ਆਹ ਚੁੰਨੀਆਂ ਨੇ ਤੇ ਉਹ ਸੂਟ ਮੈਂ ਤੁਹਾਨੂੰ ਦਿਖਾਤੇ 250 ਦੇ। ਤੇ ਆਹ ਚੁੰਨੀਆਂ ਦੇ ਕਲਰ ਦੇਖ ਲਓ ਕਿੰਨੇ ਪਿਆਰੇ ਕਲਰ ਨੇ। ਲਓ ਜੀ, ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਸੇਲ। ਬਾਕੀ ਅੱਗੇ ਵੀ ਆ ਸੂਟ ਪਏ ਨੇ, ਹੋਰ ਆਹ ਪਏ ਨੇ, ਤੇ ਸਾਰੇ ਤੁਹਾਨੂੰ ਸੂਟ ਮਿਲ ਜਾਣਗੇ ਇੱਥੋਂ। ਲਓ ਜੀ, ਬਾਕੀ ਆ ਬਾਈ ਹੁਣੀ ਕੱਢ ਰਹੇ ਆ। ਬਾਕੀ ਤੁਹਾਨੂੰ ਹੋਰ ਵੀ ਇੱਥੋਂ ਜਿਵੇਂ ਬੱਚੇ ਦੇ ਖੇਡਾਂ ਜਿਵੇਂ ਇਹ ਵੀ ਮਿਲ ਜਾਣਗੀਆਂ, ਜਿਵੇਂ ਆਹ ਟਰੈਕਟਰ ਵਗੈਰਾ ਪਏ ਨੇ, ਆਹ ਗੱਡੀਆਂ ਖੜੀਆਂ ਨੇ। ਬਾਕੀ ਟੈਡੀ ਬੇਅਰ ਵਗੈਰਾ ਹੋ ਗਏ ਜਿਵੇਂ, ਬਾਕੀ ਪੀੜ੍ਹੀਆਂ, ਚੱਕਲੇ ਵੇਲਣੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਸਾਰੇ। ਬਾਕੀ ਬੱਚਿਆਂ ਦੇ ਖੇਡਾਂ ਵੀ ਪਈਆਂ ਨੇ, ਤੁਹਾਨੂੰ ਬੱਚਿਆਂ ਦੇ ਖੇਡਾਂ ਵੀ ਇੱਥੋਂ ਮਿਲ ਜਾਣਗੀਆਂ। ਲਓ ਵੀ, ਉਹ ਵੀ ਤੁਸੀਂ ਖੇਡ ਆ ਕੇ ਲੈ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ, ਅੱਗੇ ਕਾਫੀ ਵੱਡੀ ਇਹ ਸੇਲ ਲੱਗਦੀ ਆ। ਬਾਕੀ ਆਹ ਦੇਖੋ ਮਿਰਰ ਵਗੈਰਾ ਹੋ ਗਏ ਜਿਵੇਂ, ਬਾਕੀ ਹੋਰ ਵੀ ਕਾਫੀ ਸਮਾਨ ਆ ਜਿਵੇਂ ਤੁਹਾਨੂੰ ਉਹ ਇੱਥੋਂ ਮਿਲ ਜੂਗਾ ਸੇਲ ਦੇ ਵਿੱਚੋਂ। ਬਾਕੀ ਜੁੱਤੀਆਂ, ਚੱਪਲਾਂ, ਜਿਵੇਂ ਪੰਜਾਬੀ ਜੁੱਤੀਆਂ ਪਈਆਂ ਨੇ। ਲਓ ਵੀ, ਪੰਜਾਬੀ ਜੁੱਤੀ ਦੇਖੋ ਕਿੰਨੀ ਸੋਹਣੀ ਆ, ਕਿੰਨੀ ਸੋਹਣੀ ਪਈ ਆ। ਕੀ ਰੇਟ ਆ ਜੀ ਜੁੱਤੀ ਦਾ ਵੀਰੇ? 100 ਰੁਪਏ ਜੁੱਤੀ ਦਾ ਰੇਟ ਆ ਬਾਈ ਕਹਿੰਦਾ। ਬਾਕੀ ਚੱਪਲਾਂ ਤੇ ਬੱਚਿਆਂ ਦੇ ਸੈਂਡਲ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਲਓ ਜੀ, ਬਾਕੀ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਹੋਰ ਸੇਲ। ਤੇ ਮੈਂ ਤੁਹਾਨੂੰ ਦੱਸਤਾ ਐਡਰੈਸ ਵੀ ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਲੱਗਦੀ ਆ, ਤੁਸੀਂ ਲੋਹਾ ਬਾਜ਼ਾਰ ਪਤਾ ਕਰਕੇ ਆ ਸਕਦੇ ਹੋ। ਤੇ ਆਹ ਬਾਈ ਸੂਈਆਂ ਸਾਈਆਂ ਹੋ ਗਈਆਂ ਜਿਵੇਂ, ਗੁੱਟ ਬਟਨ ਹੋ ਗਏ, ਕੰਘੇ ਹੋ ਗਏ ਜਿਵੇਂ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਆਹ ਲਓ, ਆਹ ਕਲਿੱਪਰ ਹੋ ਗਏ ਜਿਵੇਂ, ਕਾਫੀ ਤੁਹਾਨੂੰ ਸਮਾਨ ਇਹ ਸੇਲ ਦੇ ਵਿੱਚੋਂ ਮਿਲ ਜੂਗਾ। ਕੀ ਰੇਟ ਆ ਬਾਈ ਇਹਨਾਂ ਦਾ?
20 ਰੁਪਏ, 20 ਆ 10।
20 20 10 20 10 ਬਾਈ ਕਹਿੰਦਾ। ਲਓ ਜੀ, ਬਾਕੀ ਬੱਚਿਆਂ ਦੇ ਕੱਪੜੇ ਹੋ ਗਏ ਜਿਵੇਂ ਆ ਪਏ ਨੇ, ਬੱਚਿਆਂ ਦੇ ਕੱਪੜੇ ਹੋ ਗਏ ਜੀ, ਸਾਰੇ ਬੱਚਿਆਂ ਦੇ ਕੱਪੜੇ ਮਿਲ ਜਾਣਗੇ। ਬਾਕੀ ਕੰਚ ਦੇ ਵੀ ਗਲਾਸ ਤੁਹਾਨੂੰ ਮਿਲ ਜਾਣਗੇ, ਕੰਚ ਦੇ ਗਲਾਸ ਜਿਵੇਂ ਪਏ ਨੇ, ਇਹ ਵੀ ਤੁਹਾਨੂੰ ਮਿਲ ਜਾਣਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਆਹ ਸੂਟ ਪਏ ਨੇ ਜਿਵੇਂ, ਸੂਟ ਮਿਲ ਜਾਣਗੇ ਵਧੀਆ। ਤੇ ਜਿਵੇਂ ਤੁਹਾਨੂੰ ਆਪਾਂ ਰੇਟ ਦੱਸਤਾ ਸੀ ਵੀ ਉਹੀ ਰੇਟ ਹੋਊਗਾ, ਥੋੜਾ ਬਹੁਤ ਹੀ ਫਰਕ ਹੋਊਗਾ। ਕੀ ਰੇਟ ਆ ਬਾਈ ਜੀ ਸੂਟਾਂ ਦਾ? 100 ਰੁਪਏ। 100 ਰੁਪਏ ਲੈ ਬਾਈ, ਬਾਈ ਨੇ ਹੋਰ ਥੱਲੇ ਛੱਡਤਾ ਬਾਈ ਕਹਿੰਦਾ 100 ਰੁਪਇਆ। 100 ਰੁਪਏ ਦਾ ਸੂਟ ਆ, ਲੈ ਚੱਕੋ ਆਹ, ਜਿਹੜਾ ਮਰਜ਼ੀ ਲੈ ਲਓ ਬਾਈ ਕਹਿੰਦਾ 100 ਰੁਪਏ ਦਾ। ਲਓ ਜੀ, 100 ਰੁਪਏ ਦਾ ਸੂਟ ਆ ਜੀ, ਚੱਕੋ ਸੇਲ ਦੇ ਵਿੱਚੋਂ ਮਲੇਰਕੋਟਲੇ।
ਫੈਂਸੀ ਸੂਟ।
ਰੈਡੀਮੇਡ ਵਧੀਆ ਸਰ।
ਠੀਕ ਆ ਜੀ। ਲਓ ਜੀ, ਬਾਈ ਕਹਿੰਦਾ 100 ਰੁਪਏ। ਬਾਕੀ ਤੁਹਾਨੂੰ ਇੱਥੋਂ ਲਿਪਸਟਿਕ ਵਗੈਰਾ ਵੀ ਮਿਲ ਜੂ ਸਾਰੀ, ਤੇ ਬਾਕੀ ਐਨਕਾਂ ਵਗੈਰਾ ਵੀ ਮਿਲ ਜਾਣਗੀਆਂ, ਬਾਕੀ ਕੈਪ ਵਗੈਰਾ ਵੀ ਮਿਲ ਜਾਣਗੀਆਂ। ਤੇ ਬਾਕੀ ਤੁਹਾਨੂੰ ਇੱਥੇ ਝਾਂਜਰਾਂ ਹੀ ਮਿਲ ਜਾਣਗੀਆਂ, ਝਾਂਜਰਾਂ ਪਈਆਂ ਨੇ ਜਿਵੇਂ। ਬਾਕੀ ਸੋਨੇ ਦਾ ਸਮਾਨ ਵੀ ਮਿਲ ਜੂਗਾ, ਜਿਵੇਂ ਕਾਂਟੇ ਵਗੈਰਾ ਹੋ ਗਏ, ਆ ਪਏ ਨੇ। ਲਓ ਵੀ, ਤੁਹਾਨੂੰ ਸੋਨਾ ਵੀ ਸੇਲ ਤੋਂ ਮਿਲ ਜੂ, ਹੋਰ ਦੱਸੋ ਹੁਣ। ਬਾਕੀ ਆਹ ਪਿਆ ਸਮਾਨ ਅੱਗੇ, ਬਾਕੀ ਭਾਂਡੇ ਵੀ ਮਿਲ ਜਾਣਗੇ, ਆਹ ਭਾਂਡੇ ਪਏ ਨੇ ਸਾਰੇ। ਲਓ ਜੀ ਦੇਖੋ, ਤੇ ਕਾਫੀ ਵੱਡੀ ਸੇਲ ਹੁੰਦੀ ਆ। ਬਾਕੀ ਆ ਦੁਪੱਟੇ ਵਗੈਰਾ ਪਏ ਨੇ। ਲਓ ਜੀ, ਤੇ ਆਹ ਇੱਧਰ ਸੂਟ ਲੱਗਦੇ ਆ। ਲਓ ਜੀ, ਤੇ ਲਓ ਜੀ, ਬਾਕੀ ਉੱਧਰ ਦੁਪੱਟੇ ਪਏ ਨੇ ਸਾਰੇ। ਬਾਕੀ ਐਵੇਂ ਪਰਸ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ, ਪਰਸ ਪਏ ਨੇ ਜਿਵੇਂ ਆਹ ਪਰਸ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਲਓ ਜੀ, ਪਰਸ ਦੇਖੋ। ਬਾਕੀ ਹੋਰ ਵੀ ਕਾਫੀ ਜਿਹੜਾ ਸਮਾਨ ਇੱਥੋਂ ਮਿਲ ਜੂ। ਲਓ ਜੀ। ਤੇ ਆ ਅੱਗੇ ਆ ਗਈਆਂ ਸ਼ਰਟਾਂ, ਸ਼ਰਟਾਂ ਮਿਲ ਜਾਣਗੀਆਂ। ਲੋਰਾਂ ਆ ਗਈਆਂ, ਲੋਰਾਂ, ਠੀਕ ਆ। ਬਾਕੀ ਬੱਚਿਆਂ ਦੇ ਕੱਪੜੇ ਮਿਲ ਜਾਣਗੇ। ਲਓ ਜੀ। ਬਾਕੀ ਬੱਚਿਆਂ ਵਾਲੇ ਕੱਪੜੇ ਪਏ ਨੇ ਸਾਰੇ, ਆਹ ਸਾਰੇ ਬੱਚਿਆਂ ਵਾਲੇ ਪਏ ਨੇ, ਤੇ ਉਹ ਦੇਖੋ ਸਾਰੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਇੱਧਰਲੀ ਸਾਈਡ। ਹੁਣ ਤੁਹਾਨੂੰ ਆਪਾਂ ਦਿਖਾਈ ਆ ਸਾਰੀ ਇੱਧਰੋਂ, ਬਾਕੀ ਤੁਹਾਨੂੰ ਇੱਥੇ ਤੱਕ ਆਪਾਂ ਦਿਖਾ ਦਿੰਦੇ ਹਾਂ। ਬਾਕੀ ਕਾਫੀ ਵੱਡੀ ਸੇਲ ਹੁੰਦੀ ਆ ਇਹ, ਤੁਸੀਂ ਆ ਕੇ ਵਿਜ਼ਿਟ ਕਰਿਓ ਇੱਕ ਵਾਰ, ਆ ਕੇ ਆਪਣਾ ਦੇਖ ਕੇ ਲਿਓ। ਲਓ ਵੀ, ਐਵੇਂ ਵੀ ਮਿਲ ਜੂ ਤੁਹਾਨੂੰ ਸਾਰਾ। ਬਾਕੀ ਆਹ ਪਰਸ ਵਗੈਰਾ ਤੁਹਾਨੂੰ ਮਿਲ ਜਾਣਗੇ। ਤੇ ਆਪਾਂ ਤੁਹਾਨੂੰ ਜੁੱਤੀਆਂ ਦਿਖਾ ਦਈਏ, ਬਾਕੀ ਇੱਧਰ ਵੀ ਹੁੰਦੀ ਆ। ਤੇ ਆਹ ਪਈਆਂ ਨੇ ਚੱਪਲਾਂ। ਲਓ ਵੀ, ਕੀ ਰੇਟ ਆ ਜੀ ਚੱਪਲ ਦਾ? ਕੀ ਰੇਟ ਆ ਜੀ?
50 ਰੁਪਏ, 100 ਰੁਪਏ।
50 ਰੁਪਏ, 100 ਰੁਪਏ ਚੱਪਲ। ਲਓ ਵੀ, ਬਾਈ ਕੋਲ ਸਾਰੀਆਂ ਚੱਪਲਾਂ ਪਈਆਂ ਨੇ, ਬੱਚੇ ਵਾਲੀਆਂ ਪਈਆਂ ਨੇ, ਵੱਡੀਆਂ ਪਈਆਂ ਨੇ, ਬਾਕੀ ਇਦਾਂ ਦੀ ਪਈਆਂ ਨੇ, ਸਾਰੀਆਂ ਸਾਰੀਆਂ ਪਈਆਂ ਨੇ। ਤੇ ਲਓ, ਕੈਪ ਵਗੈਰਾ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ। ਲਓ ਜੀ, ਤੇ ਕਾਫੀ ਵੱਡੀ ਇਹ ਸੇਲ ਲੱਗਦੀ ਹੈ। ਆ ਬੈੱਡ ਸ਼ੀਟਾਂ ਨੇ ਜੀ, ਬੈੱਡ ਸ਼ੀਟਾਂ ਕੀ ਰੇਟ ਹੈ ਜੀ ਇਹਨਾਂ ਦਾ?
250 ਜੀ, ਦੋ ਸਰਾਣੇ ਨਾਲ।
250 ਦੋ ਸਰਾਣੇ ਨਾਲ ਬੈੱਡ ਸ਼ੀਟ ਦੇ। ਚੱਕੋ ਵੀ Malerkotla sale ਚੋਂ ਤੁਹਾਨੂੰ। ਲਓ ਵੀ ਚੱਕੋ।
ਆ ਪੜਦੇ ਆ।
ਹੈ ਜੀ?
ਉਹ ਪੜਦੇ ਆ।
ਆ ਪਰਦੇ ਆ, ਕੀ ਰੇਟ ਨੇ ਜੀ?
ਇਹ 300 ਦਾ ਜੋੜਾ ਜੀ।
300 ਦਾ ਜੋੜਾ ਪਰਦੇ ਆ। ਦੇਖੋ ਵੀ, ਇਹ ਵੀ Malerkotla sale ਚੋਂ ਚੱਕ ਲਓ।
4 7।
4-7 ਦਾ। ਲਓ ਵੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੂਜੀ ਸਾਈਡ। ਲਓ ਵੀ, ਆ 150 ਤੋਂ ਅੱਗੇ ਆ ਗਏ, ਤੇ ਇਹ 150 ਰੁਪਈਏ, ਇਹ ਵੀ Malerkotla sale ਤੋਂ ਤੁਹਾਨੂੰ ਮਿਲ ਜਾਣਗੇ। ਬਾਕੀ ਆ ਪਏ ਨੇ ਇੱਧਰ ਹੋਰ, ਤੇ ਬੈਗ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ, ਬਾਕੀ ਟਾਵਲ ਵਗੈਰਾ ਵੀ ਪਏ ਨੇ। ਲਓ ਵੀ, ਸਾਰੇ ਪਏ ਨੇ। ਬਾਕੀ ਆਹ ਪਏ ਨੇ ਬੱਚਿਆਂ ਵਾਲੇ ਕੱਪੜੇ, ਤੇ ਬਾਕੀ ਟੀ-ਸ਼ਰਟਾਂ, ਲੋਰਾਂ ਪਈਆਂ ਨੇ। ਲਓ ਜੀ, ਲਓ ਜੀ। ਬਾਕੀ ਬੱਚਿਆਂ ਵਾਲੇ ਕੱਪੜੇ ਮਿਲ ਜਾਣਗੇ, ਆਹ ਪਏ ਨੇ।
ਬਾਕੀ ਆਹ ਪਏ ਨੇ ਦੂਆਂ ਕੱਪੜੇ, ਕੱਪੜਾ ਪਿਆ ਮਲੇਰਕੋਟਲੇ ਦੀ ਸੇਲ ਦੇ ਵਿੱਚ। ਬਾਕੀ ਆਹ ਦੇਖੋ ਸਾਰੇ। ਲਓ ਵੀ, ਇਹ ਕੀ ਰੇਟ ਆ ਜੀ? ਇਹ ਕੀ ਰੇਟ ਨੇ? 100 100, 100 100 ਰੁਪਏ ਨੇ ਜੀ ਯਾਰ। ਇਹ ਸਾਰੇ 100 100 ਰੁਪਏ ਨੇ, ਤੁਸੀਂ ਕੋਈ ਵੀ ਆ ਕੇ ਲੈ ਸਕਦੇ ਹੋ। ਬਾਕੀ ਅੱਗੇ ਪਏ ਨੇ ਹੋਰ। ਲਓ ਵੀ, ਬਾਕੀ ਆਹ ਸ਼ਰਟਾਂ ਪੈਂਟਾਂ ਆ ਗਈਆਂ, ਜੀਨ ਦੀਆਂ ਪੈਂਟਾਂ ਆ ਗਈਆਂ। ਜੀਨ ਦੀ ਪੈਂਟ ਦਾ ਕੀ ਰੇਟ ਆ ਜੀ? 100 ਰੁਪਏ। ਜੀਨ ਦੀ ਪੈਂਟ ਵੀ 100 ਰੁਪਏ ਆ। ਸ਼ਰਟ ਵੀ 100 ਰੁਪਏ ਜੀ, ਸ਼ਰਟ ਵੀ 100 ਰੁਪਏ। ਲਓ ਵੀ, 100 100 ਰੁਪਏ ਤੁਹਾਨੂੰ ਮਿਲ ਜਾਣਗੇ ਇੱਥੋਂ। ਤੇ ਬਾਕੀ ਇਦਾਂ ਕੈਪ ਵਗੈਰਾ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਕਾਫੀ ਵੱਡੀ ਇਹ ਸੇਲ ਲੱਗਦੀ ਆ ਮਲੇਰਕੋਟਲੇ ਦੀ, ਤੇ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਅੱਜ। ਤੇ ਬਾਕੀ ਇਦਾਂ ਦੇ ਤੁਹਾਨੂੰ ਸੈਂਡਲ ਵਗੈਰਾ ਵੀ ਇੱਥੋਂ ਮਿਲ ਜਾਣਗੇ। ਜਿਵੇਂ ਆਹ ਸੈਂਡਲ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੈਂਡਲ ਬੱਚਿਆਂ ਵਾਲੇ ਤੁਹਾਨੂੰ ਕਾਫੀ ਇੱਥੋਂ ਮਿਲ ਜਾਣਗੇ। ਲਓ ਵੀ, ਅੱਗੇ ਫੇਰ ਕੀ ਰੇਟ ਆ ਜੀ ਇਹਨਾਂ ਦਾ? 150 ਜੀ, ਇਹਨਾਂ ਦਾ 150 ਆ। ਲਓ ਵੀ, ਇਹ 150 ਰੁਪਏ ਨੇ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਆਪਾਂ ਹੋਰ ਸੇਲ। ਬਾਕੀ ਆ ਕੈਪ ਵਗੈਰਾ ਪਈਆਂ ਨੇ, ਕੈਪ ਮਿਲ ਜਾਣਗੀਆਂ ਤੁਹਾਨੂੰ ਇੱਥੋਂ, ਰੁਮਾਲਾਂ ਮਿਲ ਜਾਣਗੀਆਂ। ਕਾਫੀ ਵੱਡੀ ਇਹ ਸੇਲ ਲੱਗਦੀ ਆ ਮਲੇਰਕੋਟਲੇ ਦੀ, ਜਿਹੜੀ ਤੁਹਾਨੂੰ ਇਹਦੇ ਕੋਲ ਸਾਰੀ ਸੇਲ ਦਿਖਾ ਰਹੇ ਆ। ਤੇ ਆਹ ਪੈਂਟਾਂ ਪਈਆਂ ਨੇ ਜਿਵੇਂ, ਠੀਕ ਆ ਜੀ। ਲਓ ਵੀ, ਪੈਂਟਾਂ ਹੋ ਗਈਆਂ। ਤੇ ਅੱਗੇ ਚੱਲਦੇ ਆ, ਅੱਗੇ ਪਰਸ ਵਗੈਰਾ ਪਏ ਨੇ, ਜਿਵੇਂ ਕੈਪ ਵਗੈਰਾ ਪਈਆਂ ਨੇ ਸਾਰੀਆਂ। ਠੀਕ ਆ ਜੀ। ਬਾਕੀ ਆਹ ਚੱਪਲਾਂ ਪਈਆਂ ਨੇ ਜਿਵੇਂ, ਕੀ ਰੇਟ ਆ ਬਾਈ ਚੱਪਲ ਦਾ? 100 ਰੁਪਏ ਚੱਪਲ ਆ ਜੀ। 100 ਰੁਪਏ ਚੱਪਲ, ਇਹ ਵੀ ਤੁਹਾਨੂੰ ਮਲੇਰਕੋਟਲੇ ਦੀ ਸੇਲ ਚੋਂ ਮਿਲ ਜੂ। ਬਾਕੀ ਆਹ ਪੌਣੇ ਵਗੈਰਾ ਹੋ ਗਏ, ਰੁਮਾਲ ਹੋ ਗਈ। ਆਹ ਰੁਮਾਲ ਦਾ ਕੀ ਰੇਟ ਆ? 50 ਦੀਆਂ, 50 ਦੀਆਂ ਤਿੰਨ ਰੁਮਾਲਾਂ। ਪੌਣੇ ਵੀ ਇਦਾਂ ਹੀ ਨੇ, ਪੌਣੇ 50 ਦੇ ਤਿੰਨ। ਆਹ 10 ਰੁਪਏ, ਆਹ 10 ਰੁਪਏ, ਆਹ 50 ਦੇ ਤਿੰਨ, ਆਹ ਵੀ 50 ਦੇ ਤਿੰਨ। ਲਓ ਵੀ। ਬਾਕੀ ਆ ਬਾਈ ਕੋਲ ਪਰਸ ਪਏ ਨੇ, ਪਰਸ ਵੀ ਤੁਹਾਨੂੰ ਦੱਸ ਦਿੰਨੇ ਆ। ਕੀ ਰੇਟ ਆ ਵੀਰੇ ਪਰਸ ਦਾ? 250 ਰੁਪਈਆ ਬਾਈ ਦਾ। ਲਓ ਵੀ, ਪਰਸ ਦੀ ਤੁਸੀਂ ਕੁਆਂਟੀਟੀ ਦੇਖ ਸਕਦੇ ਹੋ, ਬਾਈ ਕੋਲ ਬਹੁਤ ਆ। ਪਰਸ ਹੈਗਾ 250। ਤੇ ਬਾਕੀ ਇਦਾਂ ਦੇ ਵੀ ਬੈਗ ਵਗੈਰਾ ਪਰਸ ਨੇ, ਪਤਾ ਨਹੀਂ ਬੈਗ ਨੇ, ਦੇਖ ਲਿਓ ਤੁਸੀਂ ਕੀ ਨੇ ਇਹ। ਇਹ ਵੀ ਤੁਹਾਨੂੰ ਮਿਲ ਜਾਣਗੇ ਇੱਥੋਂ ਜਾਣੀ। ਲਓ ਵੀ। ਤੇ ਅੱਗੇ ਚੱਲਦੇ ਆ। ਬਾਕੀ ਆ ਗਏ ਬੂਟ, ਜੁੱਤੀਆਂ, ਸੈਂਡਲ, ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਜਿਵੇਂ ਆਹ ਲੇਡੀ ਸੈਂਡਲ ਆ ਗਏ, ਚੱਪਲਾਂ ਆ ਗਈਆਂ, ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜੀ। ਤੇ ਰੇਟ ਬਸ ਉਹੀ ਆ, ਕੋਈ ਜ਼ਿਆਦਾ ਫਰਕ ਨਹੀਂ ਹੋਊਗਾ। ਬਾਕੀ ਤੁਸੀਂ ਆ ਕੇ ਇੱਕ ਵਾਰ ਵਿਜ਼ਿਟ ਕਰਕੇ ਪਤਾ ਕਰ ਸਕਦੇ ਹੋ। ਤੇ ਮਲੇਰਕੋਟਲੇ ਹਰ ਇੱਕ ਐਤਵਾਰ ਨੂੰ ਇਹ ਜਿਹੜੀ ਸੇਲ ਲੱਗਦੀ। ਬਾਕੀ ਆ ਲੋਅਰਾਂ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ, ਲੋਅਰਾਂ ਵੀ ਕੱਚੇ ਹੋ ਗਏ, ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਬਾਕੀ ਆਹ ਪਏ ਨੇ ਜਿਵੇਂ ਬੱਚਿਆਂ ਦੇ ਸੈਂਡਲ ਹੋ ਗਏ, ਬੱਚਿਆਂ ਦੇ ਸੈਂਡਲ ਹੋ ਗਏ ਜਿਵੇਂ, ਸਾਰੇ ਤੁਹਾਨੂੰ ਮਿਲ ਜਾਣਗੇ। ਕਾਫੀ ਡਿਜ਼ਾਈਨ ਦੇ ਇਹਨਾਂ ਕੋਲ ਸੈਂਡਲ ਪਏ ਨੇ ਬੱਚਿਆਂ ਦੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਸਾਰੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ।
ਤੇ ਲਓ ਵੀ, ਆਹ ਦੇਖੋ, ਇਹ ਵੀ ਤੁਹਾਨੂੰ ਸਾਰਾ ਮਲੇਰਕੋਟਲੇ ਦੀ ਸੇਲ ਦੇ ਵਿੱਚੋਂ ਕੱਪੜਾ ਮਿਲ ਜੂਗਾ। ਤੇ ਆਹ ਦੇਖੋ ਇੱਧਰ, ਬਾਕੀ ਇਹ ਕਲਿੱਪਰ ਵਗੈਰਾ ਹੋ ਗਏ, ਜਿਵੇਂ ਸੂਈਆਂ ਵਗੈਰਾ, ਬਾਕੀ ਟੀ-ਸ਼ਰਟਾਂ ਹੋ ਗਈਆਂ ਜਿਵੇਂ ਇੱਧਰ। ਲਓ ਵੀ ਸਾਰੇ, ਤੇ ਬਾਕੀ ਦੁਪੱਟੇ ਹੋ ਗਏ ਜਿਵੇਂ, ਬਾਕੀ ਆਹ ਪਏ ਨੇ ਸੂਟ ਇੱਧਰ। ਲਓ ਵੀ, ਕੀ ਰੇਟ ਆ ਮਾਤਾ ਜੀ? ਅੱਛਾ ਜੀ, ਠੀਕ ਆ ਜੀ, ਠੀਕ ਆ ਜੀ। 100-100 ਰੁਪਏ ਮਾਤਾ ਕਹਿੰਦੀ, ਉਹ 150 ਦਾ ਮਾਤਾ ਕਹਿੰਦੀ। ਠੀਕ ਆ ਜੀ, ਠੀਕ ਆ ਜੀ। ਲਓ ਵੀ ਇੱਧਰ ਪੰਜਾਬੀ ਜੁੱਤੀ ਬੱਚੇ ਵਾਲੀ, ਤੇ ਬਾਕੀ ਆਹ ਪਏ ਨੇ ਸਾਰਾ ਤੁਹਾਨੂੰ ਮਲੇਰਕੋਟਲੇ ਦੀ ਸੇਲ ਚੋਂ ਮਿਲ ਜੂ ਇਹ। ਬਾਕੀ ਭਾਂਡੇ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਪਲਾਸਟਿਕ ਦੀਆਂ ਬੋਤਲਾਂ ਆਹ ਇਦਾਂ ਦੀਆਂ ਮਿਲ ਜਾਣਗੀਆਂ, ਬਾਕੀ ਭਾਂਡੇ ਵਗੈਰਾ ਮਿਲ ਜਾਣਗੇ ਕੋਈ ਵੀ ਤੁਸੀਂ ਜੇ ਲੈਣਾ। ਜਿਵੇਂ ਆਹ ਚਿਮਟੇ ਪਏ ਨੇ, ਚਿਮਟੇ ਮਿਲ ਜਾਣਗੇ। ਬਾਕੀ ਇਦਾਂ ਦੇ ਤੁਹਾਨੂੰ ਭਾਂਡੇ ਵੀ ਇੱਥੋਂ ਸੇਲ ਦੇ ਵਿੱਚੋਂ ਮਿਲ ਜਾਣਗੇ। ਜਿਵੇਂ ਆਹ ਕੱਪ ਵਗੈਰਾ ਪਏ ਨੇ, ਕੱਪ ਵਗੈਰਾ ਮਿਲ ਜਾਣਗੇ, ਠੀਕ ਆ ਜੀ। ਬਾਕੀ ਆਹ ਦੇਖੋ, ਲਓ, ਕੜਛੀਆਂ ਪਈਆਂ ਨੇ, ਤਵੇ ਪਏ ਨੇ, ਚੱਕਲੇ ਵੇਲਣੇ ਪਏ ਨੇ। ਬਾਬਾ ਜੀ, ਕਿੰਨੇ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ ਭਾਂਡਾ ਕੋਈ ਵੀ? ਕਿੰਨੇ ਤੋਂ ਸਟਾਰਟ?
150 ਦੋ ਭਾਂਡੇ।
150 ਦੇ ਦੋ ਭਾਂਡੇ ਨੇ ਜੀ। ਲਓ, ਬਾਕੀ ਚੂੜਾ ਬਾਈ ਕਹਿੰਦਾ 100 ਰੁਪਏ ਸੇਲ ਲਿਖਿਆ ਹੋਇਆ ਬਾਈ ਨੇ। ਲਓ ਵੀ ਸਾਰਾ, ਬਾਕੀ ਅਲੱਗ-ਅਲੱਗ ਕਲਰ ਨੇ ਸਾਰੇ, ਇਹ ਨਹੀਂ ਹੈਗਾ ਵੀ ਇੱਕ ਕਲਰ ਦਾ ਹੀ ਹੋਊਗਾ। ਤੁਹਾਨੂੰ ਕਲਰ ਦੇਖ ਸਕਦੇ ਹੋ ਕਿੰਨੇ ਨੇ। ਤੇ 100 ਰੁਪਏ ਬਾਈ ਜੀ?
ਨੀਚੇ ਵਾਲੇ 100 ਰੁਪਏ ਬਾਈ, ਆਹ 200 ਰੁਪਏ।
ਠੀਕ ਆ ਜੀ।
ਆਹ ਵਾਲੇ 200 ਰੁਪਏ ਵੀਰੇ।
ਠੀਕ ਆ ਜੀ।
150 ਰੁਪਏ ਦਾ।
ਠੀਕ ਆ। ਬਾਈ ਕਹਿੰਦਾ ਵੀ ਇੱਧਰ 150 ਆ, ਬਾਈ ਕਹਿੰਦਾ 200। ਠੀਕ ਆ ਜੀ। ਤੇ ਤੁਹਾਨੂੰ ਚੂੜੇ ਵੀ ਮਿਲ ਜਾਣਗੇ। ਬਾਕੀ ਟੀ-ਸ਼ਰਟ ਆ ਜੀ ਇਹ?
ਹਾਂ ਬਾਈ, ਇਹ ਟੀ-ਸ਼ਰਟ ਆ ਫੁੱਲ ਬਾਜੂ।
ਠੀਕ ਆ। ਕੀ ਰੇਟ ਆ ਜੀ ਇਹਨਾਂ ਦਾ?
HM brand, 300 ਰੁਪਏ, 250 ਰੁਪਏ।
ਤਿੰਨ 300, 250 ਬਾਈ ਕਹਿੰਦਾ। ਲਓ ਜੀ, ਬਾਕੀ ਲੋਅਰਾਂ ਵੀ ਪਈਆਂ ਨੇ ਬਾਈ ਕੋਲ, ਠੀਕ ਆ ਜੀ। ਬਾਕੀ ਇੱਧਰ ਚੂੜੇ ਅੱਗੇ ਹੋਰ ਆ ਗਏ, ਤੁਸੀਂ ਲੈ ਸਕਦੇ ਹੋ ਆ ਕੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੇ ਅੱਗੇ ਤੁਹਾਨੂੰ ਦਿਖਾਉਣੇ ਆ ਸਾਰੀ ਇਹ ਸੇਲ। ਬਾਕੀ ਲਓ ਵੀ, ਆਹ ਆ ਗਏ ਸੂਟ। ਲਓ ਵੀ, ਆਹ ਸਾਰੇ ਸੂਟ ਆ ਗਏ। ਕੀ ਰੇਟ ਆ ਬਾਈ ਸੂਟਾਂ ਦਾ?
300-300 ਰੁਪਏ ਸੂਟ ਹੈ ਜੀ।
300-300 ਆ, 300-300 ਸੂਟ ਆ ਜੀ ਸਾਰਾ ਜਿਹੜਾ ਪਿਆ। ਤੇ ਬਾਕੀ ਇੱਧਰ ਪਏ ਨੇ।
ਚੁੰਨੀ ਵਾਲਾ ਸੂਟ ਹੈ, ਇਹ 350 ਦਾ ਹੈ।
ਚੁੰਨੀ ਵਾਲਾ 350 ਦਾ।
ਹਾਂਜੀ, 350 ਦਾ। ਇੱਕ ਆ ਵਧੀਆ ਵਾਲਾ ਚੁੰਨੀ ਵਾਲਾ, ਇਹ 400 ਦਾ ਸੂਟ ਹੈ।
ਆਹ 400 ਦਾ ਜੀ, ਵਧੀਆ ਬਾਈ ਕਹਿੰਦਾ ਚੁੰਨੀ ਵਾਲਾ।
ਇਹਦੇ ਵਿੱਚ ਹੀ ਮਿਲ ਜਾਣਗੇ ਚਾਰ।
ਠੀਕ, ਰੰਗ ਆ ਬਾਈ ਕਹਿੰਦਾ ਪਏ ਨੇ ਇਹ 'ਚ।
ਰੰਗ ਬਾਕੀ ਹੋਰ ਵੀ ਕਈ ਰੰਗ ਮਿਲ ਜਾਣਗੇ ਇਹਦੇ ਵਿੱਚ।
ਠੀਕ ਆ ਜੀ।
ਤੇ ਆਹ 250-250 ਵਾਲਾ ਜੀ।
ਆਹ 250-250 ਦੇ ਆ।
ਇਹ ਸਭ 250-250। ਪਲੇਨ ਵੀ 250 ਆ, ਪ੍ਰਿੰਟ ਵੀ 250-250।
ਪ੍ਰਿੰਟ ਵੀ 250 ਬਾਈ ਕਹਿੰਦਾ, ਪਲੇਨ ਵੀ 250।
ਕੱਪੜਾ ਪੂਰਾ ਵਧੀਆ ਦੇ ਵਿੱਚ ਹੈ ਜੀ, ਗਰੰਟੀ ਵਾਲਾ ਕੱਪੜਾ ਹੈ।
ਠੀਕ ਆ ਬਈ।
ਗਰੰਟੀ ਏਦਾਂ ਰੰਗ ਦੀ ਬਹੁਤ ਤਰ੍ਹਾਂ ਤਰ੍ਹਾਂ ਦੇ ਮਿਲ ਜਾਣਗੇ।
ਕੱਪੜੇ ਦੀ ਬਾਈ ਕਹਿੰਦਾ ਗਾਰੰਟੀ ਆ ਪੂਰੀ।
ਆਹ ਇਦਾਂ ਪ੍ਰਿੰਟਡ ਵੀ ਮਿਲ ਜਾਣਗੇ।
ਲਓ ਵੀ। ਪ੍ਰਿੰਟਡ ਹੀ ਮਿਲ ਜਾਣਗੇ।
ਆਹ ਸਭ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ ਮਿਲ ਜਾਣਗੇ।
ਠੀਕ ਆ ਵੀਰੇ। ਬਾਕੀ ਦੁਪੱਟੇ ਵਗੈਰਾ ਵੀ ਮਿਲ ਜਾਣਗੇ। ਦੁਪੱਟੇ ਬਾਈ ਕੋਲ ਇੱਧਰ ਦੇਖੋ।
ਦੁਪੱਟਾ 2, 2.25 ਮੀਟਰ।
2.25 ਮੀਟਰ ਦਾ ਦੁਪੱਟਾ ਹੀ ਮਿਲ ਜੂਗਾ। ਦੁਪੱਟੇ ਦਾ ਕੀ ਰੇਟ ਆ ਜੀ?
150 ਦੋ।
150 ਦੇ ਦੋ ਲਓ ਵੀ।
100 ਵਾਲਾ ਵੀ ਹੈਗਾ, 150 ਦੋ ਨੇ ਸਾਰੇ ਜੀ।
ਠੀਕ ਆ। ਇਹ 150 ਦੋ ਨਹੀਂ ਹੈ?
ਹਾਂ ਜੀ, 150 ਦੋ।
ਇਹ 150 ਵੀਰਾ ਬਾਈ ਕਹਿੰਦਾ ਦੋ ਦੁਪੱਟੇ ਨੇ। ਤੇ
2 ਮੀਟਰ ਦਾ, 2.25 ਮੀਟਰ ਦਾ ਦੁਪੱਟਾ।
ਠੀਕ ਆ।
ਆਹ ਪਏ ਨੇ 100 100 ਵਾਲੇ।
ਅੱਛਾ, 100 100 ਦੇ ਆ। ਲਓ ਜੀ, ਉਹ 100 100 ਨੇ ਬਾਈ ਕਹਿੰਦਾ। 200 ਵਾਲਾ ਦਿਖਾ ਦਿੰਦੇ ਆ ਤੁਹਾਨੂੰ, 200 ਵਾਲਾ ਦੁਪੱਟਾ ਦਿਖਾ ਦਿੰਦੇ ਆ। ਕਢਾਈ ਵਾਲਾ 200 ਦਾ। ਲਓ ਵੀ, ਇਹ ਆ 200 ਦਾ ਦੁਪੱਟਾ ਕਢਾਈ ਵਾਲਾ Malerkotla sale ਦੇ ਵਿੱਚ। ਲਓ ਜੀ। ਤੇ ਬਾਕੀ ਅੱਗੇ ਪਏ ਨੇ, ਆ ਸੂਟ ਪਏ ਨੇ ਜਿਵੇਂ ਸਾਰੇ। ਕੀ ਰੇਟ ਆ ਬਾਈ?
ਆਹ 250 250 ਵਾਲੇ ਨੇ ਜੀ, ਆਹ ਲਿਲਨ ਆ, ਪਿਓਰ ਕਾਟਨ ਹੈ ਜੀ।
ਅੱਛਾ ਜੀ।
250 250 ਵਾਲੇ ਨੇ, ਉਹ ਆਲ ਓਵਰ ਨੇ, ਆ ਮੈਚਿੰਗ ਨੇ ਜੀ।
ਠੀਕ ਆ ਜੀ।
ਇੱਧਰ ਆ 350 ਦੇ ਨੇ।
ਆ 350 ਦੇ।
ਨਾਲ ਜੀ, ਪਲੇਨ ਸਲਵਾਰ ਹੈ ਜੀ।
ਠੀਕ ਆ।
ਤੇ ਆ ਗਏ ਨੇ ਦੂਜੇ 400 ਵਾਲੇ ਜੀ, ਜਿਹੜਾ 500 ਤੋਂ ਘੱਟ ਨਹੀਂ ਮਿਲੂਗਾ ਬਾਜ਼ਾਰ 'ਚ।
ਇਹ ਚਾਰ ਠੀਕ।
ਇਹ ਨਾਲ ਚੁੰਨੀ ਹੋਊਗੀ, ਪੂਰਾ ਸੂਟ ਹੋਊਗਾ ਜੀ।
ਚੁੰਨੀ ਨਾਲ ਹੋਊਗੇ ਹੈਂ। ਠੀਕ ਆ। ਆਹ 400 ਦਾ।
ਹਾਂਜੀ, ਇਹ 350 ਦਾ ਇੱਧਰ, ਇਹ 250 250।
ਆਹ 350 ਦਾ, ਆਹ 250 250 ਦੇ। ਲਓ ਜੀ। ਬਾਕੀ ਆ ਦੇਖ ਸਕਦੇ ਹੋ ਕੱਪੜਾ। ਲਓ ਜੀ।
ਕੱਪੜਾ ਕਾਟਨ ਦਾ ਹੋਊਗਾ, ਨਾ ਰੰਗ ਜਾਊਗਾ ਨਾ ਖਰਾਬ ਹੋਊਗਾ ਜੀ, ਗਰੰਟੀ।
ਠੀਕ, ਗਾਰੰਟੀ ਆ ਬਾਈ ਕਹਿੰਦਾ, ਨਾ ਰੰਗ ਜਾਵੇ। ਬਾਕੀ ਦੁਪੱਟੇ ਵਗੈਰਾ ਵੀ ਹੁੰਦੇ ਆ ਵੀਰੇ?
ਇਹ 150 ਦੇ ਦੋ।
ਦੁਪੱਟੇ, ਠੀਕ ਹੈ। ਲਓ ਜੀ। ਤੇ ਕਾਫੀ ਵੱਡੀ ਇਹ ਸੇਲ ਹੁੰਦੀ ਆ ਮਲੇਰਕੋਟਲੇ, ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਤੇ ਬਾਕੀ ਬੱਚਿਆਂ ਦੀ ਖੇਡਾਂ ਵੀ ਮਿਲ ਜਾਣਗੀਆਂ, ਜਿਵੇਂ ਬੱਚਿਆਂ ਲਈ ਖੇਡਾਂ ਵੀ ਮਿਲ ਜਾਣਗੀਆਂ। ਤੇ ਮੈਂ ਤੁਹਾਨੂੰ ਐਡਰੈਸ ਦੱਸ ਹੀ ਦਿੱਤਾ ਵੀ ਇਹ ਮਲੇਰਕੋਟਲੇ ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਲੱਗਦੀ ਹੈ। ਤੇ ਆ ਬੱਚੇ ਵਾਲੇ ਕੱਪੜੇ ਪਏ ਆ। ਕੀ ਰੇਟ ਆ ਜੀ ਇਹਨਾਂ ਦਾ? ਕੀ ਰੇਟ ਆ ਜੀ ਇਹਦਾ? 150, 150। ਲਓ ਜੀ, 150। ਤੇ ਬਾਕੀ ਆ ਲੋਅਰਾਂ ਪਈਆਂ ਨੇ। ਤੇ ਆਪਾਂ ਤੁਹਾਨੂੰ ਦਿਖਾਤੀ ਸਾਰੀ ਸੇਲ। ਤੇ ਇਹ ਆ ਸਾਰੀ ਸੇਲ ਮਲੇਰਕੋਟਲੇ ਦੀ, ਇਹ ਤੁਹਾਨੂੰ ਆਪਾਂ ਦਿਖਾਈ ਆ। ਲਓ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮਲੇਰਕੋਟਲੇ ਦੀ ਕੱਪੜਿਆਂ ਦੀ ਸੇਲ ਦਿਖਾਈ, ਜਿਹੜੀ ਕਿ ਹਰ ਇੱਕ ਐਤਵਾਰ ਨੂੰ ਲੱਗਦੀ ਆ। ਤੁਸੀਂ ਬਹੁਤ ਇਹ ਕਮੈਂਟ ਕਰਦੇ ਹੋ ਵੀ ਤੁਸੀਂ ਸਾਨੂੰ ਐਡਰੈਸ ਨਹੀਂ ਦੱਸਦੇ। ਐਡਰੈਸ ਮੈਂ ਤੁਹਾਨੂੰ ਪਹਿਲੇ ਹੀ ਦੱਸ ਦਿੰਦਾ ਨਾ ਵੀ ਲੋਹਾ ਬਾਜ਼ਾਰ ਦੇ ਬਿਲਕੁਲ ਕੋਲੇ ਇਹ ਸੇਲ ਲੱਗਦੀ ਆ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਸਾਰਾ ਲੋਹਾ ਬਾਜ਼ਾਰ ਆ ਤੇ ਇੱਥੋਂ ਤੁਸੀਂ ਸਿੱਧਾ ਆਉਣਾ ਤੇ ਸਿੱਧਾ ਸਾਹਮਣੇ ਆ ਸੇਲ ਲੱਗੀ ਹੋਈ ਆ। ਠੀਕ ਆ ਜੀ, ਇੱਥੇ ਸੇਲ ਲੱਗਦੀ ਆ। ਤੁਸੀਂ ਹਰ ਇੱਕ ਐਤਵਾਰ ਨੂੰ ਮਲੇਰਕੋਟਲੇ ਆ ਕੇ ਇਹ ਸੇਲ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਹੋਰ ਇਦਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।